ਬਹਾਦਰ ਸਾਹਿਬ ਮਹਾਰਾਜ ਜੀ ਦੇ ਮਹਾਨ ਪਾਵਨ ਪਵਿੱਤਰ ਭਜਨ ਬੰਦਗੀ ਤਪ ਅਸਥਾਨ ਗੁਰਦੁਆਰਾ ਸ੍ਰੀ ਭੋਰਾ ਸਾਹਿਬ ਜੀ ਪਾਤਸ਼ਾਹੀ ਨੌਵੀਂ ਵਿਖੇ ਦਿਨ ਦੇ ਚੌਥੇ ਪਹਿਰ ਦੇ ਸਮੇਂ ਸਜੇ ਹੋਏ ਦੀਵਾਨਾਂ ਦੇ ਵਿੱਚ ਹਾਜ਼ਰੀਆਂ ਭਰ ਕੇ ਦਰਸ਼ਨ ਦੀਦਾਰ ਸੇਵਾਵਾਂ ਕਰਕੇ ਲਾਹਾ ਪ੍ਰਾਪਤ ਕਰ ਰਹੇ ਗੁਰੂ ਪਿਆਰੀ ਖਾਲਸਾ ਸਾਧ ਸੰਗਤ ਜੀਓ, ਵੱਡੇ ਭਾਗ ਹਨ ਆਪ ਸਮੂਹ ਮਾਈ ਭਾਈ ਸਿੱਖ ਸੰਗਤਾਂ ਦੇ ਜੋ ਦੂਰੋਂ ਨੇੜਿਓਂ ਚੱਲ ਕੇ ਮਹਾਰਾਜ ਜੀ ਦੇ ਪਾਵਨ ਦਰਬਾਰਾਂ ਦੀਆਂ ਹਾਜ਼ਰੀਆਂ ਭਰ ਕੇ ਦਰਸ਼ਨ ਦਿਦਾਰੇ ਸੇਵਾਵਾਂ ਕਰਕੇ ਲਾਹਾ ਪ੍ਰਾਪਤ ਕਰ ਰਹੇ ਹੋ। ਅੱਜ ਦਾ ਜੋ ਪਾਵਨ ਪਵਿੱਤਰ ਦਿਹਾੜਾ ਹੈ, ਧੰਨ ਧੰਨ ਸਾਹਿਬ ਸਤਿਗੁਰੂ ਸ੍ਰੀ ਗੁਰੂ ਰਾਮਦਾਸ ਸਾਹਿਬ ਮਹਾਰਾਜ ਗਰੀਬ ਨਵਾਜ਼ ਜੀ ਸ੍ਰੀ ਗੋਇੰਦਵਾਲ ਸਾਹਿਬ ਦੀ ਧਰਤੀ ਤੇ ਚੁਬਾਰਾ ਸਾਹਿਬ ਵਾਲੇ ਅਸਥਾਨ ਤੇ ਜੋਤੀ ਜੋਤ ਸਮਾਏ ਸਨ। ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ ਅੰਮ੍ਰਿਤਸਰ ਸਾਹਿਬ ਵਿਖੇ ਗੁਰਤਾ ਗੱਦੀ ਬਖਸ਼ਣ ਤੋਂ ਬਾਅਦ ਉਸੇ ਵੇਲੇ ਚੌਥੇ ਪਾਤਸ਼ਾਹ ਗੁਰੂ ਰਾਮਦਾਸ ਸਾਹਿਬ ਜੀ ਗੋਇੰਦਵਾਲ ਸਾਹਿਬ ਨੂੰ ਆ ਗਏ। ਇੱਥੇ ਇੱਕ ਰਾਤ ਤੇ ਦਿਨ ਮਹਾਰਾਜ ਸਾਹਿਬ ਜੀ ਨੇ ਬਤੀਤ ਕੀਤੇ ਹਨ। ਅਗਲੀ ਸਵੇਰ ਹੋਈ ਤਾਂ ਸਤਿਗੁਰੂ ਮਹਾਰਾਜ ਸੱਚੇ ਪਾਤਸ਼ਾਹ ਨੇ ਸਾਰਿਆਂ ਨੂੰ ਹੁਕਮ ਕਰ ਦਿੱਤਾ ਵੀ ਹੁਣ ਤੁਸੀਂ ਸਾਡੇ ਤੋਂ ਬਾਅਦ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਕੋਲ ਜੋ ਵੀ ਤੁਹਾਡੀਆਂ ਭਾਵਨਾ ਨੇ, ਕਾਮਨਾਵਾਂ ਨੇ ਪ੍ਰਾਪਤ ਕਰਿਓ। ਹੁਣ ਸਾਡਾ ਰੂਪ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਗੁਰਿਆਈ ਦੇ ਮਾਲਕ ਗੁਰੂ ਅਰਜਨ ਦੇਵ ਸਾਹਿਬ ਹਨ ਤੇ ਅਸੀਂ ਜੋਤੀ ਜੋਤ ਸਮਾ ਜਾਣਾ ਹੈ। ਇਹ ਵਚਨ ਕਰਕੇ ਗੁਰੂ ਰਾਮਦਾਸ ਸਾਹਿਬ ਸਤਿਗੁਰਾਂ ਨੇ ਜਪਜੀ ਸਾਹਿਬ ਦਾ ਪਾਠ ਕੀਤਾ ਹੈ। ਮਹਾਰਾਜ ਜੀ ਨੇ ਗੁਰਬਾਣੀ ਦਾ ਪਾਠ ਕਰਕੇ ਆਪਣੇ ਸਰੂਪ ਤੇ ਚਾਦਰਾ ਲੈ ਕੇ ਤੇ ਬਰਾਜ ਗਏ। ਲੰਮੇ ਪੈਂਦਿਆਂ ਸਾਰ ਸੂਰਜ ਕਿਰਨ ਮਿਲੇ, ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੇ ਸੰਪੂਰਨ ਥੀਆ ਰਾਮ। ਅਥਵਾ ਜਿਉ ਜਲ ਮਹਿ ਜਲ ਆਏ ਖਟਾਨਾ, ਤਿਉ ਜੋਤੀ ਸੰਗ ਜੋਤ ਸਮਾਨਾ, ਮਿਟ ਗਏ ਗਵਨ ਪਾਏ ਬਿਸਰਾਮ। ਬਹੁਰ ਨ ਹੋਵੇ ਆਵਣ ਜਾਣ ਦੀ ਅਵਸਥਾ ਦੇ ਵਿੱਚ ਮਹਾਰਾਜ ਸਾਹਿਬ ਜੀ ਪਹੁੰਚੇ ਹਨ। ਚੌਥੇ ਪਾਤਸ਼ਾਹ ਗੁਰੂ ਅਰਜਨ ਦੇਵ ਮਹਾਰਾਜ ਦੇ ਸਰੂਪ ਦੇ ਵਿੱਚ ਅਭੇਦ ਹੋ ਗਏ। ਸੰਗਤਾਂ ਦੇ ਵਿੱਚ ਵੈਰਾਗ ਹੈ। ਪਾਤਸ਼ਾਹ ਜੀ ਦੇ ਪਾਵਨ ਸਰੀਰ ਦਾ ਇਸ਼ਨਾਨ ਕਰਾ ਕੇ, ਬਬਾਣ ਸਜਾ ਕੇ ਬਿਆਸ ਦਰਿਆ ਦੇ ਕੰਢੇ ਤੇ ਸੰਸਕਾਰ ਕੀਤਾ ਹੈ। ਐਸੇ ਦੀਨ ਦਿਆਲ ਸਤਿਗੁਰੂ ਗੁਰੂ ਰਾਮਦਾਸ ਸਾਹਿਬ, ਜਿਨ੍ਹਾਂ ਨੇ ਛੇ ਸਾਲ ਗਿਆਰਾਂ ਮਹੀਨੇ ਇੱਕੀ ਦਿਨ ਗੁਰਤਾ ਗੱਦੀ ਦੇ ਤਖਤ ਤੇ ਬਿਰਾਜਮਾਨ ਹੋ ਕੇ ਜਗਤ ਦੇ ਕਲਿਆਣ ਕੀਤੇ। ਸ੍ਰੀ ਅੰਮ੍ਰਿਤਸਰ ਸਾਹਿਬ ਸਰੋਵਰ ਦੇ ਸੇਵਾ ਆਰੰਭ ਕੀਤੀ। ਸੰਤੋਖਸਰ ਸਾਹਿਬ ਸਰੋਵਰ ਦੀ ਖੁਦਾਈ ਵੀ ਮਹਾਰਾਜ ਜੀ ਨੇ ਪ੍ਰਾਰੰਭ ਕੀਤੀ। ਵੀਰ ਸਤਿਗੁਰਾਂ ਨੇ ਮਹਾਨ ਨਗਰ ਸ੍ਰੀ ਅੰਮ੍ਰਿਤਸਰ ਸਾਹਿਬ ਵਸਾਇਆ, ਜਿਹਦੇ ਵਿੱਚ ਉੱਚੀਆਂ ਨੀਵੀਆਂ ਜਾਤਾਂ ਨੂੰ ਇੱਕ ਬਰਾਬਰ ਮਹਾਰਾਜ ਜੀ ਨੇ ਸ਼ਹਿਰ ਦੇ ਵਿੱਚ ਵਸਾਉਣਾ ਕੀਤਾ। ਨਹੀਂ ਤੇ ਪੁਰਾਣੇ ਸਮਿਆਂ 'ਚ ਜਿਹਨੂੰ ਨੀਵੀਂ ਜਾਤ ਕਹਿੰਦੇ ਸੀ, ਨਗਰ ਦੇ ਵਿੱਚ ਵਸਣ ਨਹੀਂ ਸੀ ਦਿੰਦੇ। ਨਗਰ ਤੋਂ ਬਾਹਰ-ਬਾਹਰ ਵਸਾਉਣਾ ਤੇ ਵਸਾਉਣਾ ਵੀ ਪਿਛਲੇ ਪਾਸੇ, ਲਹਿੰਦੇ ਪਾਸੇ। ਪਰ ਮਹਾਰਾਜ ਜੀ ਨੇ ਆਪਣੇ ਮਹਿਲਾਂ ਦੇ ਲਾਗੇ ਲਾਗੇ ਚੜ੍ਹਦੇ ਪਾਸੇ ਉਹਨਾਂ ਨਿਮਾਣਿਆਂ ਨਿਤਾਣਿਆਂ ਲੋਕਾਂ ਨੂੰ ਵਸਾਇਆ, ਜਿਹੜੇ ਗਰੀਬ ਸੀ, ਜਿਨ੍ਹਾਂ ਨੂੰ ਲੋਕਾਂ ਨੇ ਦੁਰਕਾਰਿਆ ਹੋਇਆ ਸੀ। ਬਵੰਜਾ ਤਰ੍ਹਾਂ ਦੇ ਕਿੱਤਾਕਾਰ ਅੰਮ੍ਰਿਤਸਰ ਸਾਹਿਬ ਦੇ ਵਿੱਚ ਮਹਾਰਾਜ ਸਾਹਿਬ ਜੀ ਨੇ ਵਸਾਉਣਾ ਕੀਤੇ। ਨਿਮਰਤਾ ਇੰਨੀ ਆ ਗੁਰੂ ਰਾਮਦਾਸ ਸਾਹਿਬ ਜੀ ਦੇ ਅੰਦਰ ਵੀ ਇੱਕ ਤਰ੍ਹਾਂ ਬਾਬਾ ਸ਼੍ਰੀ ਮਹਾਰਾਜ ਤੁਹਾਡਾ ਦਾੜਾ ਏਡਾ ਵੱਡਾ ਏ, ਇਹ ਕਾਹਦੇ ਵਾਸਤੇ ਹੈ? ਤਾਂ ਉਸੇ ਵੇਲੇ ਆਪਣਾ ਦਾੜਾ ਫੜ ਕੇ ਜੇ ਬਾਬਾ ਸ਼੍ਰੀ ਚੰਦ ਜੀ ਦੇ ਚਰਨ ਝਾੜਨ ਲੱਗੇ, ਕਹਿਣ ਲੱਗੇ ਤੁਹਾਡੇ ਵਰਗੇ ਸੰਤ ਮਹਾਂਪੁਰਖਾਂ ਦੇ ਚਰਨ ਝਾੜਨ ਵਾਸਤੇ ਹੈ। ਤੇ ਬਾਬਾ ਸ਼੍ਰੀ ਚੰਦ ਜੀ ਨੇ ਇੱਕਦਮ ਤੁਹਾਡੀ ਇਸੇ ਨਿਮਰਤਾ ਨੇ ਅੱਗੇ ਸਾਨੂੰ ਖਾਲੀ ਕਰ ਦਿੱਤਾ ਏ, ਗੁਰਤਾ ਗੱਦੀ ਅਸੀਂ ਪ੍ਰਾਪਤ ਨਹੀਂ ਕਰ ਸਕੇ। ਹੁਣ ਜਿਹੜੀ ਤੁਹਾਡੀ ਇਹ ਨਿਮਰਤਾ ਭਾਵਨਾ ਹੈ, ਜਿਹੜਾ ਕੁਝ ਸਾਡੇ ਕੋਲ ਰਹਿ ਵੀ ਗਿਆ ਤੁਸੀਂ ਹੁਣ ਉਹ ਵੀ ਲੈ ਕੇ ਛੱਡੋਗੇ। ਭਾਵ ਵੀ ਤੁਹਾਡੀ ਨਿਮਰਤਾ, ਤੁਹਾਡੀ ਭਾਵਨਾ, ਤੁਹਾਡੀ ਸੇਵਾ, ਇਸੇ ਕਰਕੇ ਗੁਰਿਆਈ ਤੁਹਾਨੂੰ ਮਿਲੀ ਹੈ ਤੇ ਅਸੀਂ ਪੁੱਤਰ ਖਾਲੀ ਰਹਿ ਗਏ। ਸੋ ਇਸ ਤਰ੍ਹਾਂ ਗੁਰੂ ਰਾਮਦਾਸ ਸਾਹਿਬ ਮਹਾਰਾਜ ਜੀ ਨੇ ਤੀਹ ਰਾਗਾਂ ਦੇ ਵਿੱਚ ਛੇ ਸੌ ਚੁਤਾਲੀ ਗੁਰਬਾਣੀ ਦੇ ਸ਼ਬਦ ਉਚਾਰਨ ਕੀਤੇ। ਤੀਹ ਰਾਗਾਂ 'ਚ ਮਹਾਰਾਜ ਜੀ ਦੀ ਬਾਣੀ ਹੈ। ਸਤਿਗੁਰੂ ਰਾਮਦਾਸ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਚਾਰ ਸੌ ਤਰਤਾਲੀਵੇਂ ਜੋਤੀ ਜੋਤ ਦਿਹਾੜੇ ਤੇ ਲੱਖਾਂ ਹੀ ਵਾਰ ਨਮਸਕਾਰ ਹੈ। ਰਹੋ ਵਿਚਾਰ ਚੱਲ ਰਹੀ ਲੜੀਵਾਰ ਗੁਰੂ ਇਤਿਹਾਸ ਦੀ ਕਥਾ ਦੇ ਵਿੱਚ ਹਾਜ਼ਰੀ ਭਰੀਏ। ਗਰੀਬ ਨਵਾਜ ਸਤਿਗੁਰੂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਜੀਵਨ ਦੇ ਪ੍ਰਸੰਗ ਆਪਾਂ ਸਰਵਣ ਕਰ ਰਹੇ ਹਾਂ, ਜਿਹਦੇ ਵਿੱਚ ਆਪ ਜੀ ਨੇ ਕੱਲ੍ਹ ਸਰਵਣ ਕੀਤਾ। ਭਾਈ ਰੂਪੇ ਗੁਰੂ ਹਰਗੋਬਿੰਦ ਸਾਹਿਬ ਬਿਰਾਜਮਾਨ ਨੇ ਅਤੇ ਸਤਿਗੁਰੂ ਜੀ ਦੇ ਪਾਸ ਬੇਅੰਤ ਸੰਗਤਾਂ ਆ ਰਹੀਆਂ ਨੇ। ਕਾਂਗੜ ਨਗਰ ਵਸਦਾ ਹੈ ਨੇੜੇ, ਜਿਹਨੂੰ ਹੁਣ ਦੀਨਾ ਕਾਂਗੜ ਕਹਿੰਦੇ ਆ, ਦੋ ਨਗਰਾਂ ਦੇ ਨਾਮ ਦੇ ਮੇਲ ਕਰਕੇ। ਉਹ ਛੋਟੀ ਜਿਹੀ ਰਿਆਸਤ ਸੀ, ਜਿਸ ਰਿਆਸਤ ਦੇ ਵਿੱਚ ਜੋਧ ਸ਼ਾਹ ਨਾਮ ਦਾ ਰਜਵਾੜਾ ਜਾਂ ਕਹਿ ਲਓ ਰਾਜਾ ਹੈ। ਇਹ ਤਾਂ ਸਿੱਖ ਨਹੀਂ ਸੀ, ਪਰ ਇਹਦੇ ਘਰ ਜੋ ਇਸਤਰੀ ਆਈ ਉਹ ਇੱਕ ਸਿੱਖ ਦੀ ਬੱਚੀ ਹੋਣ ਕਰਕੇ ਗੁਰਮਤਿ ਦੇ ਵਿੱਚ ਪਰਪੱਕ ਸੀ। ਉਹਨੇ ਗੁਰੂ ਘਰ ਦਾ ਜਸ ਆਪਣੇ ਪਤੀ ਨੂੰ ਕਰਦੇ ਹੀ ਰਹਿਣਾ, ਦੱਸਦੇ ਹੀ ਰਹਿਣਾ, ਗੁਰੂ ਦੀਆਂ ਵਡਿਆਈਆਂ, ਗੁਰੂ ਦੇ ਗੁਣ ਗਾਉਂਦੇ ਰਹਿਣਾ। ਭਾਵਨਾ ਇਹ ਸੀ ਵੀ ਮੇਰਾ ਪਤੀ ਵੀ ਸਿੱਖ ਬਣ ਜੇ ਤੇ ਮੇਰੇ ਘਰ ਦੇ ਵਿੱਚ ਗੁਰੂ ਨਾਨਕ ਦੀ ਸਿੱਖੀ ਵੱਧ ਜਾਵੇ। ਜਦੋਂ ਸੁਣਿਆ ਵੀ ਗੁਰੂ ਹਰਗੋਬਿੰਦ ਸਾਹਿਬ ਇੱਧਰ ਮਾਲਵੇ 'ਚ ਹੀ ਆਏ ਨੇ, ਨੇੜੇ ਆਏ ਹੈ, ਭਾਈ ਰੂਪਾ ਜਿਹੜਾ ਨਵਾਂ ਨਗਰ ਵਸਿਆ ਉੱਥੇ ਆਏ ਨੇ। ਇਹਨੇ ਪ੍ਰੇਰ ਕੇ ਆਪਣੇ ਪਤੀ ਜੋਧ ਰਾਏ ਨੂੰ, ਜਿਹੜਾ ਤਗੜਾ ਯੋਧਾ ਸੀ, ਤਿਆਰ ਕਰ ਲਿਆ। ਮਨ ਵਿੱਚ ਇਹਦੇ ਵੀ ਭਾਵਨਾ ਜਾਗੀ ਵੀ ਚਲੋ ਮਹਾਰਾਜ ਦੇ ਦਰਸ਼ਨ ਕਰਦੇ ਹਾਂ। ਸਤਿਗੁਰੂ ਸਾਹਿਬ ਜੀ ਦੇ ਪਾਸ ਆਇਆ, ਦਰਸ਼ਨ ਕਰਕੇ ਖੁਸ਼ ਹੋਇਆ। ਇਹਦੀ ਘਰਵਾਲੀ ਨੇ ਮਹਾਰਾਜ ਜੀ ਨੂੰ ਬੇਨਤੀ ਕੀਤੀ, ਸਤਿਗੁਰੂ ਜੀ ਮੇਰੇ ਪਤੀ ਨੂੰ ਸਿੱਖੀ ਦੀ ਦਾਤ ਬਖਸ਼ੋ। ਮਹਾਰਾਜ ਜੀ ਕਹਿੰਦੇ, ਧੀਏ ਤੇਰੇ ਘਰ ਦੇ ਸਿੱਖੀ ਬਹੁਤ ਵਧੇਗੀ, ਜਦੋਂ ਤੇਰੇ ਪੜਪੋਤਰੇ ਹੋਣਗੇ ਉਦੋਂ ਦਸਵੇਂ ਸਰੂਪ ਦੇ ਵਿੱਚ ਉਹ ਸਾਨੂੰ ਆਪਣੇ ਘਰ ਦੇ ਵਿੱਚ ਲੈ ਕੇ ਆਉਣਗੇ, ਬੜੀਆਂ ਬਖਸ਼ਿਸ਼ਾਂ ਪ੍ਰਾਪਤ ਕਰਨਗੇ ਸਾਡੇ ਪਾਸੋਂ। ਮਹਾਰਾਜ ਜੀ ਨੇ ਭਵਿੱਖ ਦੇ ਬਚਨ ਕਹੇ, ਹੋਰ ਵੀ ਬਖਸ਼ਿਸ਼ਾਂ ਕੀਤੀਆਂ, ਖੁਸ਼ ਹੋ ਕੇ ਆਗਿਆ ਲੈ ਕੇ ਆਪਣੇ ਘਰ ਨੂੰ ਗਈ ਹੈ। ਜੋਧ ਸ਼ਾਹ ਮਹਾਰਾਜ ਦੇ ਕੋਲ ਹੀ ਰਹਿ ਕੇ ਦਰਸ਼ਨ ਦਿਦਾਰੇ ਕਰਦਾ, ਜੰਗ ਯੋਧਾਂ ਦੀਆਂ ਬਾਤਾਂ ਪੁੱਛਦਾ ਹੈ। ਮਹਾਰਾਜ ਨੂੰ ਕਹਿੰਦਾ, ਮੈਂ ਵੀ ਜੰਗ ਵਿੱਚ ਸ਼ਾਮਲ ਹੁੰਦਾ ਜੇ ਮਹਾਰਾਜ ਤੁਸੀਂ ਮੈਨੂੰ ਉਸ ਵੇਲੇ ਆਪਣੇ ਕੋਲ ਬੁਲਾਇਆ ਹੁੰਦਾ, ਜੇ ਕਿਤੇ ਤੁਹਾਡੀ ਕਿਰਪਾ ਹੁੰਦੀ ਤੇ ਮੈਂ ਵੀ ਤੁਰਕੜਿਆਂ ਨੂੰ ਮਾਰਦਾ। ਮਹਾਰਾਜ ਕਹਿੰਦੇ ਕੋਈ ਨਹੀਂ, ਫੇਰ ਸਮਾਂ ਆ ਜਾਏਗਾ, ਫੇਰ ਤੇਰੇ ਕੋਲ ਸੇਵਾ ਲੈ ਲਾਂਗੇ। ਇੱਥੋਂ ਤੀਕਰ ਸਾਖੀ ਆਪਾਂ ਸਰਵਣ ਕੀਤੀ ਹੈ। ਜੇ ਜੰਗ ਯੁੱਧ ਦਾ ਬਹਾਨਾ ਬਣ ਰਿਹਾ ਏ, ਬਹਾਦਰ ਬਾਬਾ ਬਿਧੀ ਚੰਦ ਸਾਹਿਬ ਜੀ ਨੂੰ ਮਹਾਰਾਜ ਜੀ ਨੇ ਘੋੜੇ ਲੈਣ ਭੇਜਣਾ ਹੈ। ਜੇ ਕਾਬਲ ਦੀ ਸੰਗਤ ਨੇ ਆ ਕੇ ਘੋੜਿਆਂ ਦੇ ਬਾਬਤ ਦੱਸਿਆ ਏ, ਇਹ ਪ੍ਰਸੰਗ ਸਰਵਣ ਕਰਨ ਦੇ ਵਾਸਤੇ ਇਕਾਗਰਤਾ ਬਖਸ਼ੋ, ਲਵਾਓ ਹਾਜ਼ਰੀ, ਰਸਨਾ ਕਰੋ ਪਵਿੱਤਰ ਸਮੂਹ ਮਾਈ ਭਾਈ ਸਿੱਖ ਸੰਗਤ, ਆਖੋ ਸਤਨਾਮ ਸ੍ਰੀ ਵਾਹਿਗੁਰੂ।
ਸ੍ਰੀ ਵਾਹਿਗੁਰੂ ਸਾਹਿਬ ਜੀ।
ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ।
ਸ੍ਰੀ ਵਾਹਿਗੁਰੂ ਸਾਹਿਬ ਜੀ। ਦੋਹਰਾ। ਕੇਤਕ ਦਿਵਸ ਬਤੀਤ ਭੇ,
ਭਾਈ ਰੂਪੇ ਨਗਰ ਦੇ ਵਿੱਚ ਰਹਿੰਦਿਆਂ ਹੋਇਆਂ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੂੰ ਜਦੋਂ ਕੁਝ ਕੁ ਦਿਨ ਬਤੀਤ ਹੋਏ ਨੇ ਇੱਥੇ ਰਹਿੰਦਿਆਂ ਹੋਇਆਂ ਮਹਾਰਾਜ ਜੀ ਨੂੰ
ਤਹਾਂ ਸਿਵਰ ਕੋ ਘਾਲ।
ਭਾਈ ਰੂਪੇ ਨਗਰ ਦੇ ਵਿੱਚ ਹੀ ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਨੇ ਆਪਣਾ ਡੇਰਾ ਕੀਤਾ, ਆਪਣਾ ਪੜਾਅ ਕੀਤਾ ਹੈ।
ਦੇਸ ਬਦੇਸ਼ਨ ਸੰਗਤਾਂ,
ਤੇ ਸਤਿਗੁਰਾਂ ਦੇ ਦਰਸ਼ਨ ਕਰਨ ਦੇ ਵਾਸਤੇ ਨੇੜੇ ਦੇ ਇਲਾਕੇ ਦੇ ਦੇਸ਼ ਦੇ ਲੋਕ ਵੀ ਆਉਂਦੇ ਆ, ਸਿੱਖੀ ਧਾਰਨ ਕਰਦੇ ਨੇ, ਤੇ ਜਿਹੜੇ ਪਹਿਲਾਂ ਸਿੱਖ ਬਣੇ ਹਨ ਉਹ ਵੀ ਦੂਰੋਂ ਦੂਰੋਂ ਪਰਦੇਸਾਂ ਤੋਂ ਚੱਲ ਕੇ ਤੇ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਕੋਲ ਆਉਂਦੇ ਹਨ।
ਸੁਨ ਇਤ ਪਹੁੰਚਹਿ ਚਾਲ।
ਤਾਂ ਜਦੋਂ ਇਹ ਪਤਾ ਲੱਗਦਾ ਹੈ ਵੀ ਗੁਰੂ ਮਹਾਰਾਜ ਜੀ ਇਸ ਵੇਲੇ ਭਾਈ ਰੂਪਾ ਨਗਰ ਇੱਕ ਨਵਾਂ ਨਗਰ ਵਸਾਇਆ ਏ, ਤੇ ਮਹਾਰਾਜ ਜੀ ਉਹ ਕਾਂਗੜ ਦੇ ਲਾਗੇ ਭਾਈ ਰੂਪੇ ਨਗਰ ਦੇ ਵਿੱਚ ਗੁਰੂ ਹਰਗੋਬਿੰਦ ਸਾਹਿਬ ਜੀ ਨੇ ਨਿਵਾਸ ਰੱਖਿਆ ਹੈ। ਇਹ ਸੁਣ ਕੇ ਤੇ ਅਨੇਕਾਂ ਹੀ ਸਿੱਖ ਸੰਗਤ ਦੇਸਾਂ ਪ੍ਰਦੇਸਾਂ ਚੋਂ ਦਰਸ਼ਨ ਕਰਨ ਵਾਸਤੇ ਭਾਈ ਰੂਪੇ ਪਹੁੰਚਦੇ ਹਨ।
ਚੌਪਈ ਅਨਗਨ ਸਿੱਖਨ ਕੀ ਬਹੁ ਭੀਰ,
ਅਨਗਨ ਹੁੰਦਾ ਹੈ ਕਿ ਅਣਗਿਣਤ ਤੇ ਗਿਣਤੀ ਤੋਂ ਪਰੇ ਗੁਰਸਿੱਖ ਸੰਗਤਾਂ ਦੀ ਮਹਾਰਾਜ ਦੇ ਦਰਬਾਰ ਵਿੱਚ ਸਦਾ ਹੀ ਭੀੜ ਲੱਗੀ ਰਹਿੰਦੀ ਹੈ।
ਏਕ ਪਹੁੰਚਤ ਹੈ ਪਾਏ ਬਹੀਰ।
ਇੱਕ ਸਿੱਖ ਆਉਂਦੇ ਨੇ ਦਰਸ਼ਨ ਕਰਕੇ ਤੇ ਮਹਾਰਾਜ ਸਾਹਿਬ ਜੀ ਦੇ ਵਾਪਸ ਜਾਂਦੇ ਹਨ, ਤੇ ਇੱਕ ਵਹੀਰਾਂ ਪਾ ਕੇ ਜਥੇ ਬਣਾ ਕੇ ਸਤਿਗੁਰੂ ਸਾਹਿਬ ਜੀ ਦੇ ਪਾਸ ਪਹੁੰਚਦੇ ਹਨ।
ਏਕ ਵਿਸਰਜਨ ਹੋਤ ਭਿਆਨੈ,
ਤੇ ਜਿਹੜੇ ਸਿੱਖ ਆਉਂਦੇ ਨੇ ਵਹੀਰਾਂ ਘੱਤ ਕੇ ਤੇ ਸਤਿਗੁਰਾਂ ਦੇ ਕੋਲ ਕੁਝ ਦਿਨ ਰਹਿ ਕੇ ਉਪਦੇਸ਼ ਲੈ ਕੇ ਸੇਵਾ ਕਰਕੇ ਮਹਾਰਾਜ ਸਾਹਿਬ ਜੀ ਦੇ ਕੋਲੋਂ ਆਗਿਆ ਲੈ ਕੇ ਤੇ ਆਪੋ ਆਪਣੇ ਦੇਸ਼ਾਂ ਦੇ ਲਈ ਵਿਦਿਆ ਹੁੰਦੇ, ਮਹਾਰਾਜ ਜੀ ਕੋਲੋਂ ਆਗਿਆ ਲੈਂਦੇ ਨੇ, ਖੁਸ਼ੇ ਲੈ ਕੇ ਤੇ ਵਾਪਸ ਮੁੜਦੇ ਹਨ।
ਚਲਤ ਪੰਥ ਗੁਰ ਸੁਜਸ
ਤੇ ਰਸਤੇ ਦੇ ਵਿੱਚ ਚੱਲਦਿਆਂ ਹੋਇਆਂ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦਾ ਸ੍ਰੇਸ਼ਟ ਜਸ ਕਰਦੇ ਹੋਏ ਜਾਂਦੇ ਨੇ, ਸਤਿਗੁਰੂ ਸਾਹਿਬ ਜੀ ਦੀ ਮਹਿਮਾ ਕਰਦੇ ਹੋਏ ਜਾਂਦੇ ਹਨ।
ਧਨ ਸਮੁਦਾਇ ਚਲਿਓ ਨਿਤ ਆਵੈ।
ਸਤਿਗੁਰੂ ਸਾਹਿਬ ਜੀ ਦੇ ਪਾਵਨ ਦਰਬਾਰ ਦੇ ਵਿੱਚ ਹਰ ਰੋਜ਼ ਬੇਅੰਤੀ ਮਾਇਆ ਚੱਲੀ ਆਉਂਦੀ ਹੈ। ਬੇਅੰਤੀ ਮਾਇਆ ਮਹਾਰਾਜ ਦੇ ਹਜ਼ੂਰ ਸੇਵਕ ਆ ਕੇ ਚੜ੍ਹਾਉਂਦੇ ਹਾਜ਼ਰ ਕਰਦੇ ਹਨ।
ਸ਼ਸਤਰ ਤੁਰੰਗ ਅਨਕ ਅਰਪਾਵੈ।
ਕੋਈ ਮਹਾਰਾਜ ਜੀ ਦੇ ਵਾਸਤੇ ਧਨ ਲੈ ਕੇ ਆ ਰਿਹਾ ਹੈ। ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਸ਼ਸਤਰਾਂ ਤੇ ਘੋੜਿਆਂ ਤੇ ਬੜੇ ਰੀਝ ਦੇ ਖੁਸ਼ ਹੁੰਦੇ, ਤੇ ਇਹ ਜਾਣ ਕੇ ਤੇ ਕਈ ਸਿੱਖ ਜਿਹੜੇ ਹਨ ਉਹ ਮਹਾਰਾਜ ਜੀ ਲਈ ਬੜੇ ਸੋਹਣੇ ਸੋਹਣੇ ਕੀਮਤੀ ਘੋੜੇ ਖਰੀਦ ਕੇ ਲਿਆਉਂਦੇ ਨੇ। ਕੋਈ ਗੁਰੂ ਹਰਗੋਬਿੰਦ ਸਾਹਿਬ ਜੀ ਵਾਸਤੇ ਸ਼ਸਤਰ ਲੈ ਕੇ ਆਉਂਦਾ ਹੈ, ਸੋਹਣੀਆਂ ਤੇਗਾਂ ਲਿਆਉਂਦੇ ਨੇ, ਸੋਹਣੀਆਂ ਕਟਾਰਾਂ ਲੈ ਕੇ ਆਉਂਦੇ ਨੇ, ਜਮਦਾੜ ਲਿਆਉਂਦੇ ਹਨ, ਪੇਚ ਕਬਜ਼ ਲਿਆਉਂਦੇ ਹਨ, ਬਿਛੂ ਲਿਆਉਂਦੇ ਹਨ, ਖੰਜਰ ਲੈ ਕੇ ਆਉਂਦੇ ਨੇ, ਢਾਲੇ ਲੈ ਕੇ ਆਉਂਦੇ ਹਨ। ਪਤਾ ਹੈ ਵੀ ਮਹਾਰਾਜ ਸ਼ਸਤਰਾਂ ਦੇ ਰੀਝ ਦੇ ਪ੍ਰਸੰਨ ਹੁੰਦੇ ਨੇ, ਕਿਉਂਕਿ ਸ਼ਸਤਰ ਧਾਰੀ ਹਨ। ਜਿਹੜਾ ਸਿੱਖ ਸ਼ਸਤਰ ਧਾਰੀ ਹੋਵੇ ਉਹ ਹਮੇਸ਼ਾ ਸ਼ਸਤਰ ਵੇਖ ਕੇ ਖੁਸ਼ ਹੁੰਦਾ ਹੈ। ਹਾਂ, ਇਹ ਠੀਕ ਹੈ ਵੀ ਜਿਹਨੇ ਸ਼ਸਤਰ ਨਾ ਧਾਰੇ ਹੋਣ ਉਹ ਕਈ ਵਾਰਾਂ ਡਰ ਵੀ ਜਾਂਦਾ ਹੈ ਵੀ ਕਿਤੇ ਹੱਥ ਤੇ ਨਾ ਵੱਜੇ, ਤੇ ਜਾਂ ਕਈ ਵਾਰ ਈਰਖਾ ਵੀ ਕਰਦਾ ਹੈ ਵੀ ਇਹ ਕਿਵੇਂ ਕਹਿੰਦੇ ਵੀ ਲੋਹਾ ਪਾਈ ਫਿਰਦੇ ਹਨ, ਇੱਦਾਂ ਦੇ ਬੋਲ ਵੀ ਬੋਲ ਦਿੰਦੇ ਆ ਵੀ ਇਹ ਕਿੱਦਾਂ ਲੋਹਾ ਚੱਕੀ ਫਿਰਦੇ ਨੇ। ਪਰ ਜਿਨ੍ਹਾਂ ਨੂੰ ਸ਼ਸਤਰਾਂ ਦੇ ਨਾਲ ਪ੍ਰੇਮ ਹੈ ਉਹ ਸਿੱਖ ਭਾਵਨਾ ਦੇ ਨਾਲ ਮਹਾਰਾਜ ਜੀ ਵੀ ਸ਼ਸਤਰ ਲੈ ਕੇ ਆਉਂਦੇ, ਗੁਰਾਂ ਦੀਆਂ ਖੁਸ਼ੀਆਂ ਲੈਣ ਦੇ ਲਈ ਘੋੜੇ ਲੈ ਕੇ ਆਉਂਦੇ, ਖੰਡੇ ਲੈ ਕੇ ਆਉਂਦੇ ਹਨ।
ਬਸਤਰ ਅਜਾਇਬ ਆਏ ਅਪੂਰਬ।
ਤੇ ਫਿਰ ਨਾਲ ਬਸਤਰ ਵੀ ਲਿਆਉਂਦੇ ਨੇ ਗੁਰਸਿੱਖ ਮਹਾਰਾਜ ਜੀ ਦੇ ਪਹਿਨਣ ਵਾਸਤੇ, ਤੇ ਬਸਤਰ ਵੀ ਉਹ ਜਿਹੜੇ ਅਪੂਰਬ ਹਨ, ਭਾਵ ਕਿ ਜਿਹੜੇ ਬਸਤਰ ਕਿਸੇ ਨੇ ਆਮ ਕਰਕੇ ਵੇਖੇ ਨਾ ਹੋਣ, ਇਹੋ ਜਿਹੇ ਬਸਤਰ ਸੋਹਣੇ ਸੋਹਣੇ ਕੱਪੜੇ ਲੱਭ ਲੱਭ ਕੇ ਗੁਰੂ ਮਹਾਰਾਜ ਜੀ ਦੇ ਵਾਸਤੇ ਸੋਹਣੇ ਪੋਸ਼ਾਕੇ ਲੈ ਕੇ ਆਉਂਦੇ ਹਨ।
ਉੱਤਰ ਪਛਮ ਦਖਨ ਪੂਰਬ।
ਉੱਤਰ ਪਹਾੜ ਦੇ ਇਲਾਕੇ ਦੇ ਵਿੱਚ ਇੱਥੋਂ ਦੀ ਸੰਗਤ ਆਉਂਦੀ ਹੈ। ਗੁਰੂ ਅਰਜਨ ਦੇਵ ਮਹਾਰਾਜ, ਗੁਰੂ ਅਮਰਦਾਸ ਸਾਹਿਬ ਸੱਚੇ ਪਾਤਸ਼ਾਹ ਨੇ ਪਹਾੜ ਦੇ ਇਲਾਕੇ ਦੇ ਵਿੱਚ ਇੱਥੋਂ ਦੇ ਰਾਜਿਆਂ ਨੂੰ ਸਿੱਖੀ ਬਖਸ਼ੀ ਸੀ। ਸਕੇਤ ਮੰਡੀ ਦਾ ਰਾਜਾ ਮਹਾਰਾਜ ਜੀ ਦੇ ਕੋਲ ਆਇਆ ਸੀ, ਹੋਰ ਵੀ ਸਿੱਖ ਬਣੇ, ਜਿਸ ਕਰਕੇ ਪਹਾੜ ਉੱਤਰ ਵਾਲੇ ਪਾਸਿਓਂ ਸੰਗਤ ਆਉਂਦੀ ਹੈ। ਪੱਛਮ ਦੇਸ਼, ਪੱਛਮ ਕਾਬਲ, ਕੰਧਾਰ, ਮੁਲਤਾਨ, ਪਿਸ਼ੌਰ ਇਤਿ ਆਦਿਕ ਪੱਛਮ ਦੇ ਇਲਾਕੇ ਦੇ ਵਿੱਚੋਂ ਵੀ ਬਹੁਤ ਸਿੱਖ ਸੰਗਤ ਆਉਂਦੀ ਹੈ।
ਦੱਖਣ ਦੇਸ਼ ਦੇ ਵਿੱਚੋਂ ਸੰਗਤਾਂ ਆਉਂਦੀਆਂ ਹਨ। ਦੱਖਣ ਦੇ ਵਿੱਚ ਵੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਨੇ ਬਹੁਤ ਸਿੱਖੀ ਦਾ ਪ੍ਰਚਾਰ ਪ੍ਰਸਾਰ ਕੀਤਾ ਹੈ। ਤੇ ਫਿਰ ਪੂਰਬ ਵਾਲੇ ਪਾਸੇ ਤੋਂ ਇਧਰ ਪਟਨਾ ਸਾਹਿਬ, ਬੰਗਾਲ, ਢਾਕੇ, ਇਹਨਾਂ ਸ਼ਹਿਰਾਂ ਤੋਂ ਸੰਗਤਾਂ ਚੱਲ ਕੇ ਆਉਂਦੀਆਂ ਹਨ।
ਸੰਗਤ ਚਲ ਕਾਬਲ ਤੇ ਆਈ।
ਇੱਦਾਂ ਹੀ ਕਹਿੰਦੇ ਵੀ ਚੱਲਦਿਆਂ ਚੱਲਦਿਆਂ ਕਾਬਲ ਤੋਂ ਸੰਗਤ ਮਹਾਰਾਜ ਜੀ ਦੇ ਕੋਲ ਆ ਕੇ ਪਹੁੰਚੀ ਹੈ।
ਜਿਸ ਮਹਿ ਧਨੀ ਮਨੁਜ ਸਮੁਦਾਈ।
ਜਿਨ੍ਹਾਂ ਸੰਗਤਾਂ ਦੇ ਵਿੱਚ ਬਹੁਤ ਇਹੋ ਜਿਹੇ ਵੀ ਗੁਰਸਿੱਖ ਆਏ ਨੇ ਜਿਹੜੇ ਬੜੇ ਧਨੀ ਹਨ। ਜੇ ਕਰੋੜੀ ਮਲ ਸਿੱਖ ਹੋਇਆ ਹੈ, ਇੱਥੇ ਨਾਮ ਤਾਂ ਭਾਵੇਂ ਭਾਈ ਸੰਤੋਖ ਸਿੰਘ ਜੀ ਨੇ ਨਹੀਂ ਲਿਖਿਆ, ਪਰ ਧਨੀ ਸ਼ਬਦ ਆਇਆ ਜਿਹਦਾ ਭਾਵ ਹੈ ਵੀ ਧਨੀ ਕਰੋੜੀ ਮਲ ਵਰਗੇ ਸਿੱਖ ਆਏ ਹਨ।
ਤਿਨ ਮਹਿ ਦੋਏ ਮਸੰਦ ਬਿਲੰਦ।
ਤੇ ਉਹਨਾਂ ਸੰਗਤਾਂ ਦੇ ਨਾਲ ਦੋ ਵੱਡੇ ਮਸੰਦ ਗੁਰੂ ਘਰ ਦੇ ਆਏ ਨੇ। ਉਸ ਵੇਲੇ ਦੇ ਜ਼ਿੰਮੇਵਾਰ ਹਨ, ਕਾਬਲ ਕੰਧਾਰ ਦੇ ਇਲਾਕੇ ਦੀ ਕਾਰ ਭੇਟਾ ਲਿਆਉਂਦੇ ਨੇ, ਸੰਗਤ ਲਿਆਉਂਦੇ ਹਨ।
ਨਾਮ ਬਖਤ ਮਲ ਤਾਰਾ ਚੰਦ।
ਇੱਕ ਮਸੰਦ ਦਾ ਨਾਮ ਹੈ ਬਖਤ ਮੱਲ ਤੇ ਇੱਕ ਮਸੰਦ ਦਾ ਨਾਮ ਹੈ ਤਾਰਾ ਚੰਦ।
ਪ੍ਰਥਮ ਸਿਵਰ ਕਰ ਕੈ ਸ਼ੁਭ ਥਾਨ।
ਪਹਿਲਾਂ ਇਹਨਾਂ ਆ ਕੇ ਤੇ ਭਾਈ ਰੂਪੇ ਤੋਂ ਬਾਹਰ ਸੋਹਣੀ ਥਾਂ ਵੇਖ ਕੇ ਤੇ ਆਪਣੇ ਠਹਿਰਨ ਦੇ ਵਾਸਤੇ ਡੇਰਾ ਕੀਤਾ, ਪੜਾਓ ਕੀਤਾ।
ਕਰ ਪਦ ਬਦਨ ਪਖਾਰੇ ਪਾਨ।
ਜਲ ਵੇਖ ਕੇ ਤੇ ਰਸਤੇ ਦੇ ਵਿੱਚ ਆਉਂਦਿਆਂ ਜੋ ਧੂੜ ਮਿੱਟੀ ਘੱਟੇ ਦੇ ਨਾਲ ਸਰੀਰ ਭਰਿਆ ਸੀ, ਜਲ ਲੈ ਕੇ ਤੇ ਆਪਣੇ ਪੈਰ, ਆਪਣੇ ਹੱਥ ਧੋਤੇ, ਆਪਣਾ ਚਿਹਰਾ ਧੋਤਾ ਹੈ।
ਨਿਜ ਨਿਜ ਭੇਟ ਲਿਏ ਕਰ ਨੀਕੀ।
ਜਦੋਂ ਚੰਗੀ ਤਰ੍ਹਾਂ ਬਸਤਰ ਸਾਫ਼ ਕਰ ਲਏ, ਜਲ ਦੇ ਨਾਲ ਮੂੰਹ ਹੱਥ ਪੈਰ ਧੋ ਲਏ, ਤੇ ਜਿਹੜੀ ਜਿਹੜੀ ਸਿੱਖ ਕਾਬਲ ਤੋਂ ਭੇਟਾ ਲੈ ਕੇ ਆਏ ਸੀ ਮਹਾਰਾਜ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਵਾਸਤੇ, ਉਹ ਭੇਟਾਵਾਂ ਆਪਣੇ ਹੱਥਾਂ ਵਿੱਚ ਲਈਆਂ ਹਨ।
ਕਰਨ ਭਾਵਨਾ ਪੂਰਨ ਜੀ ਕੀ।
ਆਪਣੇ ਜੀ ਦੀ ਭਾਵਨਾ ਪੂਰੀ ਕਰਨ ਵਾਸਤੇ, ਕਿਉਂਕਿ ਜਦੋਂ ਕੋਈ ਵਸਤੂ ਸਿੱਖ ਲੈ ਕੇ ਆਉਂਦੇ ਨੇ ਤੇ ਉਹਨਾਂ ਦੀ ਭਾਵਨਾ ਹੁੰਦੀ ਆ ਵੀ ਮਹਾਰਾਜ ਦੇ ਅੰਗੀਕਾਰ ਹੋਵੇ, ਸਤਿਗੁਰੂ ਸਾਹਿਬ ਜੀ ਨੂੰ ਪ੍ਰਵਾਨ ਹੋ ਜੇ, ਸਤਿਗੁਰੂ ਸਾਹਿਬ ਜੀ ਦੇ ਹਾਜ਼ਰ ਕਰ ਦਈਏ। ਇੱਦਾਂ ਆਪੋ ਆਪਣੇ ਦਿਲ ਦੀਆਂ ਭਾਵਨਾਵਾਂ, ਇੱਛਾਵਾਂ, ਕਾਮਨਾਵਾਂ ਪੂਰੀਆਂ ਕਰਨ ਵਾਸਤੇ ਸਿੱਖ ਭੇਟਾਵਾਂ ਲੈ ਕੇ ਆਏ ਹਨ। ਕੋਈ ਆਇਆ ਸ਼ੁਕਰਾਨਾ ਕਰਨ ਵੀ ਮਹਾਰਾਜ ਤੁਹਾਡੀ ਬਖਸ਼ਿਸ਼ ਹੋਈ ਹੈ, ਕੋਈ ਆਇਆ ਨਵੀਂ ਮੰਗ ਮੰਗਣ, ਮਹਾਰਾਜ ਕਿਰਪਾ ਕਰਕੇ ਮੇਰਾ ਆਹ ਕਾਰਜ ਆਪ ਜੀ ਰਾਸ ਕਰਦੇ ਹੋਏ ਇੱਦਾਂ ਦੀਆਂ ਭਾਵਨਾ ਲੈ ਕੇ ਸੰਗਤਾਂ ਆਈਆਂ ਹਨ।
ਸਤਿਗੁਰ ਕੇ ਦਰਸ਼ਨ ਕੋ ਚਾਲੇ।
ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਜਿੱਥੇ ਦੀਵਾਨ ਸਜਾ ਕੇ ਬਰਾਜੇ ਸਨ, ਮਹਾਰਾਜ ਦੇ ਦਰਸ਼ਨਾਂ ਵਾਸਤੇ ਕਾਬਲ ਦੀ ਸੰਗਤ ਚੱਲ ਪਈ।
ਜਿਸ ਹਿਤ ਗਮਨੇ ਪੰਥ ਵਿਸਾਲੇ।
ਜਿਸ ਮਹਾਰਾਜ ਮੀਰੀ ਪੀਰੀ ਦੇ ਮਾਲਕ ਦੇ ਦਰਸ਼ਨ ਕਰਨ ਵਾਸਤੇ ਬੜਾ ਲੰਮਾ ਪੈਂਡਾ ਤੈਅ ਕਰਕੇ ਕਾਬਲ ਤੋਂ ਮੰਜ਼ਲਾਂ ਮਾਰ ਕੇ ਪਹੁੰਚੇ ਹਨ।
ਸ਼੍ਰੀ ਹਰਿ ਗੋਬਿੰਦ ਸਭਾ ਲਗਾਏ।
ਸ੍ਰੀ ਗੁਰੂ ਹਰਗੋਬਿੰਦ ਸਾਹਿਬ ਸੱਚੇ ਪਾਤਸ਼ਾਹ ਦੀਵਾਨ ਸਜਾ ਕੇ ਤੇ ਸੰਗਤਾਂ ਨੂੰ ਦਰਸ਼ਨ ਦੇ ਰਹੇ ਹਨ।
ਜਨ ਉਡਗਨ ਮਹਿ ਚੰਦ ਸੁਹਾਏ।
ਏਦਾਂ ਮਹਾਰਾਜ ਜੀ ਦਰਬਾਰ ਵਿੱਚ ਸੋਭ ਰਹੇ ਨੇ ਜਿਵੇਂ ਬਹੁਤੇ ਤਾਰਿਆਂ ਦੇ ਵਿੱਚ ਚੰਦਰਮਾ ਸ਼ੋਭਾ ਪਾਉਂਦਾ ਹੈ।
ਸਿੱਖ ਸੁਰਨ ਮਹਿ ਇੰਦਰ ਸਮਾਨਾ।
ਤੇ ਜਾ ਕਹਿੰਦੇ ਵੀ ਜੇ ਬਹੁਤਿਆਂ ਦੇਵਤਿਆਂ ਦੇ ਵਿੱਚ ਇੰਦਰ ਬੈਠਾ ਹੁੰਦਾ ਹੈ ਨਾ, ਤੇ ਇੰਦਰ ਦੀ ਵੀ ਸਭਾ ਨੂੰ ਮਹਾਰਾਜ ਸਾਹਿਬ ਜੀ ਦਾ ਦੀਵਾਨ, ਮਹਾਰਾਜ ਜੀ ਦਾ ਸਥਾਨ, ਸਤਿਗੁਰੂ ਦੀ ਜਿਹੜੀ ਪ੍ਰਭਾ ਹੈ ਉਹ ਮਾਤ ਪਾ ਰਹੀ ਹੈ। ਮਹਾਰਾਜ ਸਿੱਖਾਂ ਦੇ ਵਿੱਚ ਇੱਦਾਂ ਬੈਠੇ ਨੇ ਜਿਹਨੂੰ ਵੇਖ ਕੇ ਇੰਦਰ ਰਾਜਾ ਵੀ ਸ਼ਰਮਸ਼ਾਰ ਹੋਵੇ।
ਤੈ ਜਾਦਵ ਮਹਿ ਸ਼੍ਰੀ ਭਗਵਾਨਾ।
ਜਾਂ ਇੱਦਾਂ ਕਹਿੰਦੇ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਸ਼ੋਭ ਰਹੇ ਨੇ ਜਿਵੇਂ ਜਾ ਛਪੰਜਾ ਕਰੋੜ ਜਾਦਵਾਂ ਦੇ ਵਿੱਚ ਸ੍ਰੀ ਕ੍ਰਿਸ਼ਨ ਜੀ ਸ਼ੋਭਾ ਪਾਉਂਦੇ ਸਨ। ਕਹਿੰਦੇ ਸਾਡੇ ਵਾਸਤੇ ਤੇ ਸਾਡਾ ਸਾਰਾ ਕੁਝ ਗੁਰੂ ਹਰਗੋਬਿੰਦ ਸਾਹਿਬ ਨੇ। ਇੱਦਾਂ ਮਹਾਰਾਜ ਜੀ ਕ੍ਰਿਸ਼ਨ ਜੀ ਇੰਦਰ ਦੇ ਵਾਂਗ, ਚੰਦਰਮਾ ਦੇ ਵਾਂਗ ਗੁਰਸਿੱਖਾਂ 'ਚ ਸ਼ੋਭਾ ਪਾ ਰਹੇ ਨੇ, ਉਹਨਾਂ ਤੋਂ ਵੀ ਮਹਾਨ ਸੋਹਣੇ ਲੱਗ ਰਹੇ ਹਨ।
ਚਹੁ ਦਿਸ਼ ਕਰ ਜੋਰਤ ਨਰ ਖਰੇ।
ਮਹਾਰਾਜ ਜੀ ਜਿੱਥੇ ਬਰਾਜੇ ਨੇ, ਚਾਰ ਚੁਫੇਰੇ ਜਿੱਥੇ ਸਿੱਖ ਬੈਠੇ ਨੇ, ਉੱਥੇ ਕਈਆਂ ਨੂੰ ਥਾਂ ਨਹੀਂ ਮਿਲੀ ਨੇੜੇ ਬਹਿਣ ਵਾਸਤੇ, ਤਾਂ ਉਹ ਚਾਰ ਚੁਫੇਰੇ ਹੱਥ ਜੋੜ ਕੇ ਮਹਾਰਾਜ ਦੇ ਖਲੋਤੇ ਹਨ।
ਬੰਦਨ ਹੋਤ ਦ੍ਰਿਸ਼ਟ ਜਿਤ ਕਰੈ।
ਮਹਾਰਾਜ ਸਾਹਿਬ ਜੀ ਦੀ ਜਿਹੜੇ ਪਾਸੇ ਨੂੰ ਦ੍ਰਿਸ਼ਟੀ ਪੈਂਦੀ ਹੈ, ਜਿੱਧਰ ਮਹਾਰਾਜ ਮਿਹਰ ਦੀ ਨਿਗਾਹ ਦੇ ਨਾਲ ਸਹਿਜ ਸੁਭਾਅ ਤੱਕਦੇ ਨੇ, ਸਤਿਗੁਰੂ ਸਾਹਿਬ ਜੀ ਨੂੰ ਹੱਥ ਜੋੜ ਜੋੜ ਕੇ ਬੰਦਨਾ ਕਰਦੇ, ਗੁਰਸਿੱਖ ਨਮਸਕਾਰਾਂ ਕਰਦੇ ਹਨ।
ਹਿਰਦੈ ਗਿਆਨ ਘਨ ਅੰਤਰ ਜਾਮੀ।
ਸਤਿਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਜਿਨ੍ਹਾਂ ਦੇ ਹਿਰਦੇ ਦੇ ਵਿੱਚ ਗਿਆਨ ਬੱਦਲਾਂ ਦੇ ਵਾਂਗ ਹੈ, ਜੇ ਬੱਦਲ ਮੀਂਹ ਵਰਸਾਉਂਦੇ ਹਨ, ਇਹ ਮਾਨੋ ਵੀ ਗਿਆਨ ਦੇ ਤਾਂ ਪਾਤਸ਼ਾਹ ਬੱਦਲ ਹੀ ਨੇ, ਭਾਵ ਬੱਦਲਾਂ ਦੇ ਵਾਂਗ ਗੁਰਸਿੱਖਾਂ ਨੂੰ ਗਿਆਨ ਬਖਸ਼ਣ ਵਾਲੇ ਨੇ ਤੇ ਅੰਤਰਜਾਮੀ ਹਨ। ਸਿੱਖਾਂ ਦੇ ਦਿਲ ਦੀ ਭਾਵਨਾ ਗੁਰੂ ਹਰਗੋਬਿੰਦ ਸਾਹਿਬ ਜੀ ਬੁੱਝ ਲੈਂਦੇ ਹਨ।
ਵਹਿਰ ਕ੍ਰਿਤ ਨਰਪਤ ਜਿਮ ਸੁਆਮੀ।
ਬਾਹਰੋਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਕਿਰਤ ਇੱਦਾਂ ਹੈ ਜਿਵੇਂ ਕੋਈ ਰਾਜਾ ਹੁੰਦਾ ਏ, ਪਰਜਾ ਦਾ ਮਾਲਕ ਹੁੰਦਾ ਏ, ਇੱਦਾਂ ਗੁਰੂ ਹਰਗੋਬਿੰਦ ਸਾਹਿਬ ਜੀ ਦੀ ਬਾਹਰੀ ਕਿਰਤ ਵੀ ਰਾਜੇ ਪਾਤਸ਼ਾਹ ਮਹਾਰਾਜਿਆਂ ਦੇ ਵਾਂਗ ਹੈ, ਕਿਉਂਕਿ ਮੀਰੀ ਤੇ ਪੀਰੀ ਦੇ ਮਾਲਕ ਨੇ। ਜਿੱਥੇ ਮਹਾਰਾਜ ਸੰਤ ਨੇ, ਸੰਤਾਂ ਦੇ ਮਾਲਕ ਨੇ, ਉੱਥੇ ਪਾਤਸ਼ਾਹਾਂ ਦੇ ਪਾਤਸ਼ਾਹ ਹਨ।
ਚਮਰ ਚਾਰ ਧੋਰਤ ਹੈ ਕਰੇ।
ਮਹਾਰਾਜ ਸਾਹਿਬ ਜੀ ਦੇ ਸੋਹਣੇ ਸੀਸ ਦੇ ਉੱਤੇ ਚੌਰ ਸਾਹਿਬ ਝੁੱਲ ਰਿਹਾ ਹੈ। ਗੁਰਸਿੱਖ ਚੌਰ ਸਾਹਿਬ ਫੇਰਨ ਦੀ, ਝੁਲਾਉਣ ਦੀ ਸੇਵਾ ਕਰਦੇ ਹਨ।
ਅਦਰ ਅਰਦਾਸ ਮੇਵਰੋ ਕਰੇ।
ਮਹਾਰਾਜ ਜੀ ਦੇ ਸਾਹਮਣੇ ਮੇਲ ਬੜਾ ਅਰਦਾਸ ਕਰ ਰਿਹਾ ਏ। ਜਿਹੜੀ ਜਿਹੜੀ ਸੰਗਤ ਆਉਂਦੀ ਹੈ ਉਹ ਮਹਾਰਾਜ ਦੇ ਤਾਈਂ ਦੱਸਦਾ ਏ, ਪਾਤਸ਼ਾਹ ਜੀ ਇਹ ਫਲਾਨੇ ਨਗਰ ਦੀ, ਫਲਾਨੇ ਸ਼ਹਿਰ ਦੀ ਸੰਗਤ ਆਈ ਹੈ, ਫਲਾਨੀ ਭੇਟਾ ਆਪ ਜੀ ਦੇ ਵਾਸਤੇ ਲੈ ਕੇ ਆਈ ਹੈ।
ਜਿਤ ਦਿਸ਼ ਕੀ ਸੰਗਤ ਲੈ ਨਾਮ।
ਜਿਹੜੇ ਪਾਸੇ ਦੀ ਸੰਗਤ ਆਉਂਦੀ ਹੈ ਤੇ ਮੇਵੜਾ ਨਾਮ ਲੈ ਕੇ ਮਹਾਰਾਜ ਜੀ ਨੂੰ ਦੱਸਦਾ ਹੈ।
ਕਰਹਿ ਬਿਲੋਚਨ ਤਿਤ ਅਬਰਾਮ।
ਤੇ ਗੁਰੂ ਹਰਗੋਬਿੰਦ ਸਾਹਿਬ ਜੀ ਉਹਨਾਂ ਸੰਗਤਾਂ ਨੂੰ ਨਿਹਾਲ ਕਰਨ ਦੇ ਲਈ ਆਪਣੇ ਸੋਹਣੇ ਨੇਤਰ ਉਸੇ ਪਾਸੇ ਨੂੰ ਕਰ ਲੈਂਦੇ ਹਨ।
ਇਤਨੇ ਮਹਿ ਦੋਨੋਂ ਚਲ ਆਏ।
ਜਦੋਂ ਮਹਾਰਾਜ ਜੀ ਦਰਸ਼ਨ ਦੇ ਰਹੇ ਸੀ, ਇੰਨੇ ਨੂੰ ਜਿਹੜੇ ਦੋਵੇਂ ਮਸੰਦ ਹਨ, ਬਖਤ ਮਲ ਤਾਰਾ ਚੰਦ, ਇਹ ਸੰਗਤ ਨੂੰ ਲੈ ਕੇ ਕਰੋੜੀ ਮਲ ਆਦਿਕ ਸੁਦਾਗਰ ਗੁਰਸਿੱਖਾਂ ਨੂੰ ਲੈ ਕੇ ਆ ਗਏ,
ਜਿਨ ਕੇ ਥੂਲ ਦੇਹ ਦ੍ਰਿਸ਼ਟਾਏ।
ਜਿਨ੍ਹਾਂ ਦੀਆਂ ਦੇਹਾਂ ਕਹਿੰਦੇ ਸਥੂਲ ਸਰੀਰ ਹੈ, ਮੋਟੇ ਸਰੀਰ ਹਨ, ਸਰੀਰ ਵੀ ਮੋਟਾ ਹੈ, ਗੋਗੜ ਵੀ ਵਧੀ ਹੋਈ ਹੈ।
ਜੋਰਤ ਹੱਥ ਨ ਆਏ ਅਗਾਰੀ।
ਮਹਾਰਾਜ ਜੀ ਦੇ ਦਰਸ਼ਨ ਦੂਰੋਂ ਹੀ ਹੋਏ ਤੇ ਉੱਥੋਂ ਹੀ ਹੱਥ ਜੋੜ ਲਏ ਤੇ ਹੱਥ ਜੋੜ ਕੇ ਭਾਵਨਾ ਦੇ ਨਾਲ ਸਹਿਜੇ ਸਹਿਜੇ ਚੱਲ ਕੇ ਅੱਗੇ ਆਏ ਹਨ।
ਮਨੁਜ ਹਜ਼ਾਰੋਂ ਸਿੱਖ ਪਿਛਾਰੀ।
ਇਹਨਾਂ ਦੋਵਾਂ ਮਸੰਦਾਂ ਦੇ ਮਗਰ ਮਗਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਕਾਬਲ ਅਤੇ ਇਸ ਦੇ ਇਲਾਕੇ ਦੇ ਰਹਿਣ ਵਾਲੇ ਸਿੱਖ ਆਏ ਨੇ, ਸੰਗਤ ਆਈ ਹੈ।
ਚਰਨ ਕਮਲ ਪਰ ਸਿਰ ਨਿਜ ਧਾਰੇ।
ਸਤਿਗੁਰੂ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਚਰਨ ਕਮਲਾਂ ਤੇ ਆ ਕੇ ਬਖਤ ਮੱਲ ਤੇ ਤਾਰਾ ਚੰਦ ਨੇ ਪਹਿਲਾਂ ਨਮਸਕਾਰ ਕੀਤੀ, ਮੱਥਾ ਟੇਕਿਆ
ਹਾਥਨ ਸਾਥ ਪਲੋਸਤ ਪਿਆਰੇ।
ਤੇ ਮਹਾਰਾਜ ਪਿਆਰੇ ਸਤਿਗੁਰੂ ਨੇ ਆਪਣੇ ਹੱਥਾਂ ਦੇ ਨਾਲ ਮਹਾਰਾਜ ਜੀ ਦੇ ਚਰਨ ਪਲੋਸੇ ਨੇ। ਪਿਆਰੇ ਚਰਨ ਮਹਾਰਾਜ ਦੇ ਪਲੋਸਦੇ ਨੇ, ਹੱਥ ਲਾ ਕੇ ਆਪਣੇ ਮੱਥੇ ਤੇ, ਆਪਣੇ ਚਿਹਰੇ ਤੇ, ਸਰੀਰ ਤੇ ਛੁਹਾਉਂਦੇ ਹਨ।